ਅੰਤਰ ਪੂਜਾ ਮਨ ਤੇ ਹੋਏ।
ਪਾਵਨ ਸ਼ਬਦ ਧੰਨ ਗੁਰੂ ਅਮਰਦਾਸ ਜੀ ਦਾ ਬਸੰਤ ਰਾਗ ਦੇ ਅੰਦਰ ਦਰਜ ਹੈ। ਲੜੀਵਾਰ ਕਥਾ ਦੇ ਵਿੱਚ ਧੰਨ ਗੁਰੂ ਮਹਾਰਾਜ ਜੀ ਦਾ ਇਹ ਚੌਥਾ ਸ਼ਬਦ ਹੈ। ਪਿੱਛੇ ਤਿੰਨ ਸ਼ਬਦਾਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਇਸ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਮਹਾਰਾਜ ਜੀ ਪੂਜਾ ਦੀ ਗੱਲ ਕਰਦੇ ਨੇ। ਪਹਿਲਾਂ ਤਾਂ ਆਪਾਂ ਸਮਝਣਾ ਪੂਜਾ ਹੁੰਦੀ ਕੀ ਹੈ, ਪੂਜਣਾ ਕੀ ਹੈ। ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਦੇ ਸਮੇਂ ਗੁਰੂ ਨਾਨਕ ਦੇਵ ਜੀ ਦੀ ਸਿੱਖ ਸੰਗਤਾਂ ਪੂਜਾ ਕਰਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਜੀ ਦੇ ਘਰ ਗਏ, ਭਾਈ ਲਾਲੋ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵਾਸਤੇ ਜਿਸ ਤਰ੍ਹਾਂ ਦਾ ਘਰ ਦੇ ਵਿੱਚ ਮੌਜੂਦ ਸੀ ਮੰਜਾ ਡਾਹਿਆ, ਮੰਜੇ ਤੇ ਬਿਠਾਇਆ, ਫਿਰ ਗੁਰੂ ਨਾਨਕ ਦੇਵ ਜੀ ਦੇ ਚਰਨ ਧੋਤੇ, ਉਹਨਾਂ ਨੂੰ ਪੂੰਝਿਆ, ਸੁਕਾਇਆ, ਫਿਰ ਗੁਰੂ ਨਾਨਕ ਦੇਵ ਜੀ ਦੇ ਵਾਸਤੇ ਜਲ ਪਾਣੀ ਤਿਆਰ ਕੀਤਾ, ਉਹਨਾਂ ਨੂੰ ਛਕਾਇਆ ਪ੍ਰਸ਼ਾਦਾ ਪਾਣੀ। ਇਸ ਤਰ੍ਹਾਂ ਕੀਤੀ ਗਈ ਸੇਵਾ ਨੂੰ ਪੂਜਾ ਆਖਦੇ ਨੇ। ਪੂਜਾ ਸੇਵਾ ਦਾ ਹੀ ਇੱਕ ਰੂਪ ਹੈ, ਕੋਈ ਵੱਖਰੀ ਚੀਜ਼ ਨਹੀਂ। ਪੂਜਾ ਜਿਹੜੀ ਕੋਈ ਵੱਖਰੀ ਚੀਜ਼ ਨਹੀਂ, ਸੇਵਾ ਦਾ ਹੀ ਇੱਕ ਰੂਪ ਹੈ। ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਸਰੀਰ ਦੀ ਪੂਜਾ, ਸੇਵਾ ਕਰਨੀ, ਇਸ ਨੂੰ ਪੂਜਾ ਆਖਦੇ ਨੇ। ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਜਦੋਂ ਪੂਜਦੇ ਹਾਂ, ਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦੇ ਹਾਂ, ਗੁਰੂ ਮਹਾਰਾਜ ਜੀ ਦੇ ਰੁਮਾਲੇ ਝਾੜਦੇ ਹਾਂ, ਗੁਰੂ ਮਹਾਰਾਜ ਜੀ ਦਾ ਹੁਕਮਨਾਮਾ ਲੈਂਦੇ ਹਾਂ, ਸੁਣਦੇ ਹਾਂ, ਇੱਥੇ ਧੂਪ ਅਗਰਬੱਤੀ ਕਰਦੇ ਹਾਂ, ਇਹ ਸਾਰਾ ਹੀ ਪੂਜਾ ਦੇ ਵਿੱਚ ਆਉਂਦਾ ਹੈਗੀ ਸੇਵਾ ਏ, ਪਰ ਇਸ ਤਰ੍ਹਾਂ ਕੀਤੀ ਗਈ ਸੇਵਾ ਨੂੰ ਪੂਜਾ ਆਖਿਆ ਜਾਂਦਾ ਹੈ। ਪੂਜਣਾ ਆਪ ਦੇ ਵੱਲੋਂ ਜ਼ਿਆਦੇ ਤੋਂ ਜ਼ਿਆਦਾ ਸਤਿਕਾਰ ਦੇਣਾ, ਇਸ ਨੂੰ ਪੂਜਾ ਆਖਦੇ ਨੇ। ਜਿਤਨਾ ਵੀ ਹੋ ਸਕੇ ਜ਼ਿਆਦੇ ਤੋਂ ਜ਼ਿਆਦਾ ਸਤਿਕਾਰ ਦਿੱਤਾ ਜਾਵੇ, ਗੱਲ ਨੂੰ ਮੰਨਿਆ ਜਾਵੇ, ਇਸ ਨੂੰ ਪੂਜਾ ਆਖਦੇ ਨੇ। ਹੁਣ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਇੱਕ ਤਾਂ ਬਾਹਰ ਦੀ ਪੂਜਾ ਹੈ, ਬਾਹਰ ਦੀ ਪੂਜਾ ਜਿਹੜੀ ਉਹ ਵਿਖਾਵੇ ਦੀ ਪੂਜਾ ਹੋ ਸਕਦੀ ਹੈ। ਬਾਹਰ ਦੀ ਪੂਜਾ ਹੈ ਨਾ ਜਿਹੜੀ, ਉਹ ਵਿਖਾਵੇ ਦੀ ਪੂਜਾ ਹੋ ਸਕਦੀ ਹੈ। ਜਿਵੇਂ ਨਾ ਕਈ ਵਾਰੀ ਮੇਰੀਆਂ ਚੌਂਕੜਾ ਮਾਰ ਕੇ ਬੈਠੇ ਦੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਨੇ ਤੇ ਸਹਿਜ ਪਾਠ ਤੇ ਕਰਦਿਆਂ ਕਰਦਿਆਂ ਗੋਡਾ ਚੱਕ ਲਈਦਾ ਇਸ ਤਰ੍ਹਾਂ ਕਰਕੇ ਵੀ ਚਲੋ ਲੱਤਾਂ ਦਾ ਸਾਹ ਨਿਕਲ ਜੇ। ਤੇ ਜਦੋਂ ਕੋਈ ਅੰਦਰ ਪ੍ਰਵੇਸ਼ ਕਰਦਾ ਨਾ ਦਰਬਾਰ ਸਾਹਿਬ ਦੇ ਮੱਥਾ ਟੇਕਣ ਵਾਸਤੇ, ਫਿਰ ਛੇਤੀ ਨਾਲ ਚੌਂਕੜਾ ਮਾਰ ਲਈਦਾ। ਇਹ ਹੁਣ ਵਿਖਾਵੇ ਦੀ ਪੂਜਾ ਹੈ, ਇਸ ਨੂੰ ਵਿਖਾਵੇ ਦੀ ਪੂਜਾ ਆਖਿਆ ਜਾਂਦਾ ਹੈ।
ਇੱਕ ਹੈ ਅੰਦਰ ਦੀ ਪੂਜਾ, ਅੰਤਰ ਪੂਜਾ ਮਨ ਤੇ ਹੋਏ। ਅੰਦਰ ਦੀ ਪੂਜਾ ਜਿਹੜੀ ਉਹ ਮਨ ਕਰਕੇ ਹੁੰਦੀ ਏ। ਜਿਵੇਂ ਬਾਹਰੋਂ ਅਸੀਂ ਵਿਖਾਵੇ ਦੀ ਪੂਜਾ ਜਿਹੜੀ ਵਿਖਾ ਕੇ ਕਰਦੇ ਆ, ਉਹਦੇ ਵਿੱਚ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹ ਯਤਨ ਕਰਦੇ ਆ ਨਾ ਭਾਈ ਵੇਖਣ ਵਾਲੇ ਨੂੰ ਇਹ ਲੱਗੇ ਵੀ ਇਹ ਗੁਰੂ ਮਹਾਰਾਜ ਜੀ ਦਾ ਬੜਾ ਸਤਿਕਾਰ ਕਰ ਰਹੀ ਹੈ। ਉਵੇਂ ਜੇ ਸਾਡੇ ਅੰਦਰ ਹੋ ਜਾਵੇ ਤੇ ਫਿਰ ਇਹਨੂੰ ਆਖਦੇ ਨੇ ਅੰਦਰ ਦੀ ਪੂਜਾ। ਫਿਰ ਇਹ ਅੰਦਰੋਂ ਪੂਜਾ ਹੋ ਰਹੀ ਏ। ਇਹ ਵਿਖਾਵੇ ਦੀ ਪੂਜਾ ਨੂੰ ਤਾਂ ਹੀ ਸਫਲ ਕਰਾਂਗੇ ਜੇ ਅਸੀਂ ਅੰਦਰੋਂ ਪੂਜਾ ਕਰਦੇ ਹਾਂ। ਮੈਂ ਇੱਕ ਹੋਰ ਉਦਾਹਰਨ ਦਿਆਂ। ਧੰਨ ਗੁਰੂ ਰਾਮਦਾਸ ਜੀ ਦੇ ਸਮੇਂ ਇਹਨਾਂ ਦੀ ਇੱਕ ਸ਼ਰਧਾਵਾਨ ਹੋਈ ਏ ਭੀਲਣੀ। ਇਹਨੇ ਸ੍ਰੀ ਰਾਮਚੰਦਰ ਜੀ ਦੇ ਜੰਗਲ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਰਸਤਾ ਸਾਫ਼ ਕਰਨਾ ਸ਼ੁਰੂ ਕਰ ਦਿੱਤਾ ਸੀ ਜਿੱਧਰੋਂ ਸ੍ਰੀ ਰਾਮਚੰਦਰ ਜੀ ਨੇ ਆਉਣਾ ਸੀ। ਵੇਖੋ, ਪੂਜਾ ਕਰਨ ਵਾਲੇ ਨੂੰ ਨਾ ਇਤਨੀ ਵੱਡੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਇਹਨੇ ਉਹ ਰਸਤਾ ਸਾਫ਼ ਕਰਨਾ ਸ਼ੁਰੂ ਕਰ ਦਿੱਤਾ ਸੀ ਜਿੱਧਰੋਂ ਧੰਨ ਗੁਰੂ ਵਾਹਿਗੁਰੂ ਜੀ, ਜਿੱਧਰੋਂ ਨਾ ਸ੍ਰੀ ਰਾਮਚੰਦਰ ਜੀ ਨੇ ਆਉਣਾ ਸੀ। ਤੇ ਫਿਰ ਬੇਰ ਵੀ ਇਕੱਤਰਿਤ ਕਰਨੇ ਸ਼ੁਰੂ ਕਰ ਦਿੱਤੇ ਸਨ, ਭਈ ਮੈਂ ਉਹਨਾਂ ਨੂੰ ਬੇਰ ਛਕਾਵਾਂਗੀ, ਕਿਉਂਕਿ ਜੰਗਲ ਦੇ ਵਿੱਚ ਰਹਿੰਦੀ ਸੀ ਤੇ ਉੱਥੇ ਹੋਰ ਕੋਈ ਇੰਤਜ਼ਾਮ ਨਹੀਂ ਸੀ। ਸਮੇਂ ਦੇ ਹਿਸਾਬ ਦੇ ਨਾਲ ਜੋ ਉਸ ਨੂੰ ਫਲ ਚੰਗਾ ਲੱਗਿਆ ਮਨ ਦੇ ਵਿੱਚ ਪ੍ਰੇਮ ਦੇ ਨਾਲ, ਇਹ ਇਹ ਅੰਦਰੋਂ ਪੂਜਾ ਹੋ ਰਹੀ ਸੀ। ਜਦੋਂ ਸ੍ਰੀ ਰਾਮਚੰਦਰ ਆਏ, ਉਹਨੇ ਫਿਰ ਬੇਰ ਛਕਾਏ। ਇਹ ਅੰਦਰ ਦੀ ਪੂਜਾ ਹੈ। ਉੱਥੇ ਇੱਕ ਸਰੋਵਰ ਸੀ ਜਿੱਥੋਂ ਸਾਰੇ ਰਿਸ਼ੀ ਮੁਨੀ ਪਾਣੀ ਲੈਂਦੇ ਸਨ ਤੇ ਰਿਸ਼ੀਆਂ ਮੁਨੀਆਂ ਨੇ ਇਹਨੂੰ ਦਤਕਾਰ ਦਿੱਤਾ। ਜਦੋਂ ਦਤਕਾਰ ਦਿੱਤਾ ਤੇ ਸਰੋਵਰ ਦੇ ਵਿੱਚ ਕੀੜੇ ਪੈ ਗਏ ਸਨ। ਇਹ ਸਾਰੇ ਇਕੱਤਰਿਤ ਹੋ ਕੇ ਫਿਰ ਸ੍ਰੀ ਰਾਮਚੰਦਰ ਜੀ ਦੇ ਪਾਸ ਗਏ। ਕਹਿੰਦੇ ਜੀ ਤੁਸੀਂ ਅਵਤਾਰ ਹੋ ਤੇ ਇੱਥੇ ਤਾਂ ਕੀੜੇ ਪੈ ਗਏ ਨੇ ਜਲ ਦੇ ਵਿੱਚ, ਜਲ ਕਿੱਥੋਂ ਵਰਤੀਏ? ਸ਼੍ਰੀ ਰਾਮਚੰਦਰ ਨੇ ਉਹਨਾਂ ਨੂੰ ਪਰਤਿਆਨ ਦੇ ਲਈ ਆਖਿਆ, ਇਸ ਤਰ੍ਹਾਂ ਕਰੋ, ਸਾਰੇ ਆਪਣੇ ਚਰਨ ਧੋ ਕੇ ਪਾ ਦਿਓ। ਸਾਰਿਆਂ ਨੇ ਚਰਨ ਧੋ ਕੇ ਪਾ ਦਿੱਤੇ, ਪਰ ਕੀੜੇ ਨਹੀਂ ਹਟੇ, ਪਾਣੀ ਦੇ ਵਿੱਚ ਕੀੜੇ ਉਵੇਂ ਹੀ ਰਹੇ ਨੇ। ਫਿਰ ਸਾਰਿਆਂ ਨੇ ਆਖਿਆ ਜੀ ਤੁਸੀਂ ਅਵਤਾਰ ਹੋ, ਤੁਹਾਡੇ ਚਰਨ ਧੋ ਕੇ ਪਾ ਦਿੰਦੇ। ਸ਼੍ਰੀ ਰਾਮਚੰਦਰ ਜੀ ਦੇ ਚਰਨ ਧੋ ਕੇ ਪਾਏ ਤੇ ਫਿਰ ਵੀ ਕੀੜੇ ਨਹੀਂ ਮਰੇ, ਉਸੇ ਤਰ੍ਹਾਂ ਹੀ ਰਹੇ। ਬੜੇ ਹੈਰਾਨ ਹੋ ਗਏ, ਹੁਣ ਇਹਦਾ ਕੀ ਯਤਨ ਹੈ? ਫਿਰ ਸ਼੍ਰੀ ਰਾਮਚੰਦਰ ਜੀ ਨੇ ਮੁਸਕਰਾ ਕੇ ਆਖਿਆ, ਭੀਲਣੀ ਦੇ ਚਰਨ ਧੋ ਕੇ ਪਾਓ ਤੇ ਜਲ ਪਵਿੱਤਰ ਹੋ ਜਾਏਗਾ। ਫਿਰ ਇਸ ਭੀਲਣੀ ਦੇ ਚਰਨ ਧੋ ਕੇ ਇਸ ਸਰੋਵਰ ਦੇ ਵਿੱਚ ਪਾਏ ਤੇ ਉਹਦੇ ਕੀੜੇ ਸਨ ਜਿਹੜੇ ਪਾਣੀ ਦੇ ਵਿੱਚ ਪਏ ਹੋਏ, ਉਹ ਸਾਰੇ ਦੇ ਸਾਰੇ ਸਾਫ਼ ਹੋ ਗਏ, ਨਿਰਮਲ ਜਲ ਹੋ ਗਿਆ, ਵਰਤਨ ਦੇ ਯੋਗ ਹੋ ਗਿਆ। ਇਹਨੂੰ ਆਖਦੇ ਨੇ ਅੰਦਰੋਂ ਪੂਜਾ ਹੋਣੀ। ਇਸੇ ਤਰ੍ਹਾਂ ਬਠਿੰਡੇ ਸਥਾਨ ਹੈ ਹਾਜੀ ਰਤਨ। ਇਹ ਹਾਜੀ ਹੋਇਆ, ਇਹਨੇ ਹੱਜ ਕੀਤੀ ਸੀ ਤੇ ਰਤਨ ਇਹਦਾ ਨਾਮ ਸੀ।
ਰਤਨ ਹਾਜੀ, ਹਾਜੀ ਰਤਨ ਸੀ ਜਿਹੜਾ, ਇਹਨੇ ਜਦੋਂ ਗੁਰੂ ਮਹਾਰਾਜ ਜੀ ਦੀ ਪੂਜਾ ਸ਼ੁਰੂ ਕੀਤੀ ਤੇ ਇਹਨੂੰ ਅਵਸਥਾ ਪ੍ਰਾਪਤ ਹੋ ਗਈ ਵੀ ਗੁਰੂ ਮਹਾਰਾਜ ਜੀ ਮੈਨੂੰ ਦਰਸ਼ਨ ਦੇਣ ਵਾਸਤੇ ਜ਼ਰੂਰ ਆਉਣਗੇ। ਇਹ ਵੀ ਗਲੀ ਸਾਫ਼ ਕਰਨ ਲੱਗ ਗਿਆ ਸੀ, ਰਸਤਾ ਸਾਫ਼ ਕਰਨ ਲੱਗ ਗਿਆ ਸੀ। ਤੇ ਧੰਨ ਗੁਰੂ ਮਹਾਰਾਜ ਜੀ ਨੇ ਫਿਰ ਹਾਜੀ ਰਤਨ ਨੂੰ ਦਰਸ਼ਨ ਦਿੱਤੇ ਸਨ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹਾਜੀ ਰਤਨ, ਇਹ ਹਾਜੀ ਰਤਨ ਹਾਜੀ ਦੇ ਨਾਮ ਤੇ ਗੁਰਦੁਆਰਾ ਹੈ। ਵੇਖੋ, ਪੂਜਾ ਕਰਨ ਵਾਲਿਆਂ ਦੀ ਗੁਰੂ ਮਹਾਰਾਜ ਜੀ ਦੇ ਦਰ ਤੋਂ ਇਤਨੀ ਵਡਿਆਈ ਹੁੰਦੀ ਏ। ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਇੱਕ ਪਿੰਡ ਏ ਝੰਡਾ, ਦੋ ਝੰਡੇ ਨੇ, ਇੱਕ ਵੱਡਾ ਝੰਡਾ, ਇੱਕ ਛੋਟਾ ਝੰਡਾ ਹੈ। ਵੱਡਾ ਝੰਡਾ ਜਿਹੜਾ, ਉੱਥੇ ਵੀ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ। ਜਦੋਂ ਆਪਾਂ ਮਾਨਸਾ ਤੋਂ ਸਰਦੂਲਗੜ੍ਹ, ਸਰਦੂਲਗੜ੍ਹ ਤੋਂ ਸਰਸੇ ਨੂੰ ਜਾਂਦੇ ਹਾਂ ਨਾ, ਸਰਦੂਲਗੜ੍ਹ ਤੇ ਸਰਸੇ ਦੇ ਰਸਤੇ ਦੇ ਵਿੱਚ ਸਰਦੂਲਗੜ੍ਹ ਚੋਂ ਨਿਕਲਦੀ ਇਹ ਪਿੰਡ ਆ ਜਾਂਦਾ ਹੈ, ਵੱਡਾ ਝੰਡਾ ਇਹ। ਇੱਥੇ ਵੀ ਤੁਸੀਂ ਗੁਰੂ ਘਰ ਜਾਓਗੇ ਨਾ ਤੇ ਮੁਸਲਮਾਨ ਦੀ ਕਬਰ ਹੈ ਜਿਹੜੀ ਗੁਰੂ ਦੇ ਚਰਨਾਂ ਦੇ ਵਿੱਚ ਹੈ। ਇਹ ਮੁਸਲਮਾਨ ਸੀ ਜਿਹੜਾ, ਇਹ ਵੀ ਧੰਨ ਗੁਰੂ ਦਸਵੇਂ ਪਾਤਸ਼ਾਹ ਦੇ ਆਉਣ ਦੇ ਇੰਤਜ਼ਾਰ ਦੇ ਵਿੱਚ ਝਾੜੂ ਲਾਉਂਦਾ ਸੀ, ਭਾਵ ਪੂਜਾ ਕਰਦਾ ਸੀ, ਸੇਵਾ ਕਰਦਾ ਸੀ। ਤੇ ਇੱਥੋਂ ਦੇ ਰਹਿਣ ਵਾਲੇ ਜਿਹੜੇ ਲੋਕ ਸਨ ਨਾ ਵੱਡੇ ਝੰਡੇ ਦੇ, ਇਹਨੂੰ ਪਾਗਲ ਆਖਦੇ ਸਨ, ਆਖਦੇ ਸਨ ਸ਼ਦਾਈ ਹੋ ਗਿਆ, ਕਮਲਾ ਹੋ ਗਿਆ। ਤੇ ਇਹ ਆਖਿਆ ਕਰਦਾ ਸੀ ਮੇਰਾ ਗੁਰੂ ਆਵੇਗਾ ਇਸ ਰਸਤੇ। ਤੇ ਧੰਨ ਗੁਰੂ ਦਸਵੇਂ ਪਾਤਸ਼ਾਹ ਫਿਰ ਉਸੇ ਰਸਤੇ ਗਏ ਤੇ ਉਹਨੂੰ ਜਾ ਕੇ ਦਰਸ਼ਨ ਦਿੱਤੇ, ਨਾਲੇ ਨਿਹਾਲ ਕੀਤਾ, ਉੱਥੇ ਰਾਤ ਵੀ ਗੁਜ਼ਾਰੀ। ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦਾ ਇਹ ਪੁਜਾਰੀ ਸੀ। ਇਹਨੂੰ ਆਖਦੇ ਨੇ ਪੂਜਾ। ਪੂਜਾ ਸੇਵਾ ਦਾ ਇੱਕ ਰੂਪ ਹੈ। ਜਦੋਂ ਅੰਦਰੋਂ ਸੇਵਾ ਭਾਵਨਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ, ਸਤਿਕਾਰ ਭਾਵ ਦੇ ਨਾਲ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਿਸੇ ਨੂੰ ਪੂਜਿਆ ਜਾਂਦਾ ਏ ਤੇ ਫਿਰ ਇਸ ਦਾ ਫਲ ਏ ਜਿਹੜਾ ਸਭ ਤੋਂ ਵੱਡਾ ਹੁੰਦਾ ਏ। ਅੰਤਰ ਪੂਜਾ ਮਨ ਤੇ ਹੋਏ, ਕਿਉਂਕਿ ਅੰਦਰ ਦੀ ਪੂਜਾ ਜਿਹੜੀ ਉਹ ਸਰੀਰ ਕਰਕੇ ਨਹੀਂ ਹੁੰਦੀ, ਉਹ ਮਨ ਕਰਕੇ ਹੁੰਦੀ ਏ। ਤੇ ਮਨ ਕਰਕੇ ਕੀਤੀ ਹੋਈ ਪੂਜਾ ਨੂੰ ਗੁਰੂ ਮਹਾਰਾਜ ਜੀ ਪ੍ਰਵਾਨ ਕਰਦੇ ਹਨ ਜੀ।
ਏਕੋ ਵੇਖੈ ਔਰ ਨ ਕੋਏ।
ਹੁਣ ਜਿਹੜਾ ਅੰਦਰੋਂ ਪੂਜਾ ਕਰਨ ਵਾਲਾ ਗੁਰੂ ਮਹਾਰਾਜ ਜੀ ਦੀ ਉਹਨੂੰ ਹਦਾਇਤ ਹੈ ਕਿ ਅੰਦਰ ਦੀ ਪੂਜਾ ਤੇ ਬਾਹਰ ਦੀ ਪੂਜਾ ਜਦੋਂ ਜੁੜ ਜਾਣਗੀਆਂ ਨਾ, ਤੇ ਫਿਰ ਉਹਦੇ ਭਾਗ ਖੁੱਲ੍ਹ ਜਾਣਗੇ। ਫਿਰ ਉਹ ਅੰਦਰੋਂ ਵੀ ਅਵਸਥਾ ਵਾਲਾ ਹੋ ਜਾਵੇਗਾ ਤੇ ਬਾਹਰੋਂ ਫਿਰ ਉਸ ਨੂੰ ਵਿਖਾਵਾ ਕਰਨ ਦੀ ਲੋੜ ਨਹੀਂ। ਉਹ ਜੋ ਕਰੇਗਾ ਸੋ ਤੇ ਸਿੱਧ ਹੋਈ ਜਾਏਗਾ। ਉਹਦੇ ਅੰਦਰ ਇਹ ਨਹੀਂ ਖਿਆਲ ਆਏਗਾ ਵੀ ਮੈਂ ਵਿਖਾਵਾ ਕਰ ਰਿਹਾ।
ਏਕੋ ਵੇਖੇ ਔਰ ਨਾ ਕੋਏ। ਪੂਜਾ ਕਰਨ ਵਾਲਾ ਕੇਵਲ ਇੱਕ ਨੂੰ ਹੀ ਵੇਖਦਾ ਹੈ, ਆਪਣੇ ਇਸ਼ਟ ਨੂੰ, ਜਿਹਦੀ ਪੂਜਾ ਕਰ ਰਹੀ ਹੈ, ਆਪਣੇ ਇਸ਼ਟ ਦੀ ਪੂਜਾ ਕਰ ਰਹੀ ਹੈ, ਜਿਹਦੀ ਪੂਜਾ ਕਰ ਰਹੀ ਹੈ, ਫਿਰ ਉਸ ਇੱਕ ਨੂੰ ਹੀ ਵੇਖਦਾ। ਜਿਹੜਾ ਰੱਬ ਦੀ ਪੂਜਾ ਕਰਦਾ, ਰੱਬ ਨੂੰ ਇੱਕ ਵੇਖਦਾ ਹੈ ਤੇ ਉਸ ਨੂੰ ਆਪਣੇ ਅੰਦਰ ਵੇਖ ਕੇ ਉਸ ਦੀ ਅੰਦਰੋਂ ਪੂਜਾ ਕਰਦਾ ਹੈ। ਤੇ ਗੁਰਸਿੱਖ ਜਿਹੜਾ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਦਾ ਨਾ ਮਨ ਕਰਕੇ, ਫਿਰ ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਵੇਖਦਾ ਨਹੀਂ, ਇੱਕ ਅਕਾਲ ਪੁਰਖ ਵਾਹਿਗੁਰੂ ਰੂਪ ਕਰਕੇ ਹੀ ਵੇਖਦਾ ਹੈ ਜੀ।
ਦੂਜੈ ਲੋਕੀ ਬਹੁਤ ਦੁਖ ਪਾਇਆ।
ਹੁਣ ਦੂਜੇ ਤੋਂ ਭਾਵੇਂ ਬਾਹਰ ਬਾਹਰ ਆ ਗਏ, ਅੰਦਰ ਦੀ ਗੱਲ ਨਹੀਂ ਹੈਗੀ, ਅੰਦਰ ਸ਼ਰਧਾ ਨਹੀਂ, ਭਾਵਨਾ ਨਹੀਂ, ਕੇਵਲ ਤੇ ਕੇਵਲ ਫਰਜ਼ ਅਦਾ ਕਰ ਰਹੀ ਹੈ, ਇੱਕ ਡਿਊਟੀ ਸਮਝ ਕੇ ਕਰ ਰਹੀ ਹੈ। ਨਾ ਅੰਦਰ ਸ਼ਰਧਾ ਹੈ, ਨਾ ਅੰਦਰ ਪਿਆਰ ਹੈ, ਨਾ ਅੰਦਰ ਭਾਵਨਾ ਹੈ, ਨਾ ਅੰਦਰ ਚਾਅ ਹੈ, ਨਾ ਸ਼ੌਂਕ ਹੈ, ਸਿਰਫ ਇੱਕ ਬੱਝ ਗਿਆ ਏ। ਤੇ ਬੱਝਿਆ ਕਿਵੇਂ ਹੈ? ਜਿਵੇਂ ਇੱਕ ਜ਼ਿਮੀਂਦਾਰ ਨੇ ਆਪਣੇ ਨਾਲ ਕੋਈ ਨੌਕਰ ਰੱਖਿਆ ਹੁੰਦਾ ਨਾ, ਉਹ ਨਾ ਚਾਹੁੰਦਾ ਹੋਇਆ ਵੀ ਉਹਨੂੰ ਉਹ ਕੰਮ ਕਰਨਾ ਪੈਂਦਾ ਜੋ ਜ਼ਿਮੀਂਦਾਰ ਉਹਨੂੰ ਆਖਦਾ ਵੀ ਤੈਨੂੰ ਆਹ ਕਰਨਾ ਪਏਗਾ ਤੇ ਇਤਨਾ ਕਰਨਾ ਪਏਗਾ। ਇਹ ਹੁਣ ਬੱਝ ਗਿਆ ਹੈ, ਅੰਦਰੋਂ ਅੰਦਰੀ ਇਹ ਦੁਖੀ ਹੋ ਰਿਹਾ ਹੈ, ਅੰਦਰੋਂ ਅੰਦਰੀ ਇਹ ਕੋਸ ਰਿਹਾ ਹੈ, ਪਰ ਸਰੀਰ ਨਾਲ ਵੇਖਣ ਨੂੰ ਇਹ ਲੱਗਦਾ ਵੀ ਕਰ ਰਿਹਾ ਹੈ। ਇਹ ਹੁਣ ਦੂਜਾ ਹੋ ਗਿਆ, ਇੱਕ ਨਹੀਂ ਹੋਇਆ। ਜੇ ਇੱਕ ਹੁੰਦਾ ਤੇ ਫਿਰ ਉਹ ਇਹ ਆਖਦਾ ਵੀ ਇਸ ਘਰ ਚੋਂ ਮੇਰੀ ਰੋਟੀ ਰੋਜੀ ਚੱਲ ਰਹੀ ਹੈ ਤੇ ਕਿਉਂ ਨਾ ਮੈਂ ਇਸ ਦੇ ਕੰਮ ਨੂੰ ਪ੍ਰੇਮ ਦੇ ਨਾਲ ਕਰਾਂ। ਬਸ ਇਸੇ ਤਰ੍ਹਾਂ ਹੀ ਸਮਝ ਲਈਏ, ਗੁਰੂ ਘਰ ਦੇ ਵਿੱਚ ਅਸੀਂ ਜੋ ਗੁਰੂ ਮਹਾਰਾਜ ਜੀ ਦੀ ਸੇਵਾ ਕਰਦੇ ਹਾਂ, ਜੇ ਸਾਡੇ ਅੰਦਰ ਗੁਰੂ ਮਹਾਰਾਜ ਜੀ ਦੇ ਨਾਲ ਪ੍ਰੇਮ ਹੈ, ਸ਼ਰਧਾ ਭਾਵਨਾ ਹੈ, ਸਾਡੇ ਅੰਦਰ ਜੇ ਚਾਅ ਹੈ, ਰੀਝ ਹੈ, ਤੇ ਫਿਰ ਅਸੀਂ ਦੂਜੇ ਨਹੀਂ, ਨਹੀਂ ਤਾਂ ਫਿਰ ਅਸੀਂ ਦੂਜਿਆਂ ਦੀ ਤਰ੍ਹਾਂ ਕੇਵਲ ਤੇ ਕੇਵਲ ਵਿਖਾਵਾ ਕਰਦੇ ਹਾਂ। ਜਿਵੇਂ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਇੱਕ ਫਰਮਾਨ ਕੀਤਾ, ਬੜਾ ਸੁੰਦਰ ਫਰਮਾਨ ਹੈ, ਮੈਂ ਇਹਨੂੰ ਬਹੁਤ ਪੜ੍ਹਦਾ ਹੁੰਨਾ। ਰੋਟੀਆਂ ਕਾਰਨ ਪੂਰੇ ਤਾਲ, ਰੋਟੀਆਂ ਕਾਰਨ ਪੂਰੇ ਤਾਲ, ਤਾਲ ਕਹਿੰਦੇ ਨੇ ਸਾਜ਼ ਵਜਾਉਣ ਨੂੰ। ਹੁਣ ਸਾਜ਼ ਵਜਾ ਰਿਹਾ ਏ ਤੇ ਗੀਤ ਵੀ ਗਾ ਰਿਹਾ ਏ, ਕਾਹਦੇ ਲਈ? ਵੀ ਮੇਰੀ ਰੋਜੀ ਰੋਟੀ ਚੱਲ ਪਵੇ, ਮੈਨੂੰ ਚਾਰ ਪੈਸੇ ਮਿਲ ਜਾਣ। ਨਾ ਉਸ ਤਾਲ ਦੇ ਨਾਲ ਸੰਬੰਧ ਏ ਤੇ ਨਾ ਉਸ ਗਾਉਣ ਦੇ ਨਾਲ, ਨਾ ਨੱਚਣ ਦੇ ਨਾਲ ਸੰਬੰਧ ਹੀ ਕੋਈ ਨਹੀਂ। ਕੇਵਲ ਤੇ ਕੇਵਲ ਇਸ ਗੱਲ ਦੇ ਨਾਲ ਸੰਬੰਧ ਏ ਵੀ ਮੇਰੀ ਰੋਟੀ ਚੱਲਦੀ ਰਵੇ, ਮੇਰੀ ਰੋਟੀ ਬਣੀ ਰਵੇ।
ਤਾਨਸੈਨ ਹੋਇਆ ਏ, ਅੱਗੇ ਵੀ ਮੈਂ ਕਈ ਵਾਰੀ ਇਹ ਸਾਖੀ ਸੁਣਾਈ ਏ। ਤਾਨਸੈਨ ਹੋਇਆ ਏ, ਸਮੇਂ ਦੇ ਬਾਦਸ਼ਾਹ ਨੇ ਸਵਾਲ ਕੀਤਾ, ਤਾਨਸੈਨ ਤੂੰ ਬੜਾ ਸੋਹਣਾ ਗਾਉਂਦਾ ਏ, ਤੇ ਗਾਉਂਦਾ ਵੀ ਬੜਾ ਸੋਹਣਾ ਸੀ। ਇਹ ਜਦੋਂ ਰਾਗ ਦੇ ਵਿੱਚ ਗਾਉਂਦਾ ਨਾ ਤੇ ਬੱਦਲ ਚੜ੍ਹ ਕੇ ਆ ਜਾਂਦੇ। ਕਹਿੰਦੇ ਨੇ ਇੱਕ ਵਾਰੀ ਇਹਨੇ ਦੀਪਕੀ ਰਾਗ ਜਿਹੜਾ ਇਹ ਗਾਇਨ ਕੀਤਾ ਸੀ ਤੇ ਮੋਮਬੱਤੀਆਂ ਜਗ ਪਈਆਂ ਸਨ, ਦੀਵੇ ਜਗ ਪਏ ਸਨ, ਪੱਥਰ ਪਿਘਲ ਗਿਆ ਸੀ। ਕਿਤਨਾ ਗਾਇਕ। ਤੇ ਸਮੇਂ ਦੇ ਬਾਦਸ਼ਾਹ ਨੇ ਆਖਿਆ, ਜਿਹਦੇ ਤੋਂ ਤੂੰ ਸਿੱਖਿਆ ਉਹ ਤਾਂ ਫਿਰ ਬਹੁਤ ਅੱਗੇ ਟੱਪਿਆ ਹੋਏਗਾ। ਇਹ ਕਹਿੰਦਾ ਜੀ ਹਾਂ, ਉਹ ਬਹੁਤ ਅੱਗੇ ਗਏ ਹੋਏ ਨੇ ਜਿਨ੍ਹਾਂ ਤੋਂ ਮੈਂ ਸਿੱਖਿਆ, ਜਿਨ੍ਹਾਂ ਦਾ ਮੈਂ ਵਿਦਿਆਰਥੀ ਹਾਂ। ਫਿਰ ਇੱਕ ਦਿਨ ਲਿਆ ਉਹਨੂੰ, ਉਹਦੇ ਤੋਂ ਵੀ ਸੁਣੀਏ। ਕਹਿੰਦਾ ਜੀ ਉਹ ਨਹੀਂ ਆਏਗਾ। ਕਿਉਂ ਨਹੀਂ ਆਏਗਾ? ਕਹਿੰਦਾ ਮੈਂ ਗਾਉਣਾ ਪੈਸੇ ਦੇ ਲਈ, ਉਹ ਪੈਸੇ ਲਈ ਨਹੀਂ ਗਾਉਂਦੇ, ਤੇ ਤੇਰੇ ਕੋਲ ਉਹ ਆਏਗਾ ਜਿਹੜਾ ਪੈਸੇ ਲਈ ਗਾਉਂਦਾ ਹੈ। ਜਿਹੜਾ ਪੈਸੇ ਲਈ ਗਾਉਂਦਾ ਉਹ ਕਹਿਣ ਤੇ ਗਾਉਂਦਾ ਵੀ ਤੂੰ ਹੁਣ ਗਾ, ਤੇ ਜਿਹੜਾ ਰੱਬ ਦੇ ਲਈ ਗਾਉਂਦਾ ਉਦੋਂ ਗਾਉਂਦਾ ਜਦੋਂ ਉਹਦੇ ਅੰਦਰ ਵੈਰਾਗ ਆ ਜਾਂਦਾ ਹੈ। ਬਸ ਇਹੀ ਫਰਕ ਹੁੰਦਾ ਹੈ। ਕਹਿੰਦਾ ਜੀ ਉਹ ਪਰਮਾਤਮਾ ਦੇ ਲਈ ਗਾਉਂਦਾ ਹੈ, ਉਹ ਰੱਬ ਦੇ ਲਈ ਗਾਉਂਦਾ ਹੈ, ਤੇ ਉਦੋਂ ਗਾਉਂਦਾ ਜਦੋਂ ਉਹਦੇ ਅੰਦਰ ਵੈਰਾਗ ਆਉਂਦਾ ਹੈ। ਤੇ ਹੁਣ ਆਪਾਂ ਨੂੰ ਕੀ ਪਤਾ ਉਹਨੂੰ ਕਦੋਂ ਵੈਰਾਗ ਆ ਜਾਣਾ ਤੇ ਕਦੋਂ ਉਹਨੇ ਗਾਣ ਲੱਗ ਲੱਗ ਜਾਣਾ ਹੈ। ਫਿਰ ਕਹਿੰਦੇ ਨੇ ਅਕਬਰ ਬਾਦਸ਼ਾਹ ਨੇ ਨਾ ਝੁੱਗੀ ਦੇ ਵਿੱਚ ਰਹਿਣਾ ਕੀਤਾ ਸੀ, ਉਸ ਦੇ ਪਾਸ ਇਹ ਝੁੱਗੀ 'ਚ ਰਿਹਾ ਕਰਦਾ ਸੀ, ਤੇ ਜਿੱਥੇ ਇਹਦੀ ਝੁੱਗੀ ਸੀ ਉੱਥੇ ਕੋਲ ਝੁੱਗੀ ਬਣਾਈ ਤੇ ਭੇਸ ਬਦਲ ਕੇ ਉੱਥੇ ਰਿਹਾ, ਸਿਰਫ ਉਸ ਦਾ ਰਾਗ ਸੁਣਨ ਵਾਸਤੇ ਵੀ ਕਿਤਨਾ ਗਾਉਂਦਾ। ਕਹਿੰਦੇ ਨੇ ਫਿਰ ਜਦੋਂ ਇਹਨੇ ਵੈਰਾਗ ਦੇ ਵਿੱਚ ਆਣ ਕੇ ਗਾਇਨ ਕੀਤਾ ਨਾ, ਅਕਬਰ ਬਾਦਸ਼ਾਹ ਨੂੰ ਇਹ ਨਹੀਂ ਸੀ ਪਤਾ ਲੱਗਿਆ ਵੀ ਮੈਂ ਬੈਠਾ ਕਿੱਥੇ ਆ, ਆਪਾ ਹੀ ਭੁੱਲ ਗਿਆ ਸੀ, ਆਪਣੇ ਆਪ ਦਾ ਹੀ ਨਹੀਂ ਸੀ ਪਤਾ। ਤੇ ਜਦੋਂ ਉਹਨੇ ਸੁਰ ਬੰਦ ਕੀਤੀ ਤੇ ਫਿਰ ਸੁਰਤ ਆਈ ਵੀ ਮੈਂ ਤਾਂ ਇੱਥੇ ਝੁੱਗੀ ਦੇ ਵਿੱਚ ਬੈਠਾ ਤੇ ਬਾਦਸ਼ਾਹ ਵਾਂ। ਸੋ ਇਸ ਤਰ੍ਹਾਂ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਅਸੀਂ ਦੂਜੇ ਉਦੋਂ ਹੋ ਜਾਂਦੇ ਹਾਂ ਜਦੋਂ ਟੁੱਟ ਕੇ ਗਾਉਂਦੇ ਹਾਂ, ਟੁੱਟ ਕੇ ਪੜ੍ਹਦੇ ਹਾਂ। ਜਦੋਂ ਅਸੀਂ ਇੱਕ ਹੋ ਕੇ ਪੜ੍ਹਦੇ ਹਾਂ, ਇੱਕ ਹੋ ਕੇ ਗਾਇਨ ਕਰਦੇ ਹਾਂ, ਫਿਰ ਅਸੀਂ ਦੂਜੇ ਨਹੀਂ ਹੁੰਦੇ। ਜਦੋਂ ਸੇਵਾ ਵੀ ਅਸੀਂ ਇੱਕ ਹੋ ਕੇ ਕਰਦੇ ਹਾਂ, ਫਿਰ ਅਸੀਂ ਦੂਜੇ ਨਹੀਂ ਹੁੰਦੇ। ਦੂਜੇ ਲੋਕੀ ਜਿਹੜੇ ਦੂਜੇ ਬਣ ਕੇ, ਜਿਵੇਂ ਉਦਾਹਰਨ ਦਿੱਤਾ ਸੀ ਨਾ ਜ਼ਿਮੀਂਦਾਰ ਦਾ ਤੇ ਉਹਦੇ ਵਿੱਚ ਕੰਮ ਕਰਨ ਵਾਲੇ ਦਿਹਾੜੀਦਾਰ ਦਾ ਜਾਂ ਨੌਕਰ ਦਾ, ਇਹ ਹੁਣ ਦੂਜਾ ਬਣ ਕੇ ਕੰਮ ਕਰ ਰਿਹਾ ਹੈ। ਜੇ ਇੱਕ ਬਣ ਕੇ ਕੰਮ ਕਰੇਗਾ ਤੇ ਫਿਰ ਇਸ ਕਮਾਈ ਦੇ ਵਿੱਚ ਬਰਕਤਾਂ ਪੈਣਗੀਆਂ। ਉਵੇਂ ਜਿਵੇਂ ਦੂਜੇ ਲੋਕੀ ਜਿਹੜੇ ਦੂਜੇ ਬਣ ਕੇ ਕੰਮ ਕਰਦੇ ਨੇ ਨਾ, ਬਹੁਤ ਦੁੱਖ ਪਾਇਆ, ਉਹ ਬੜੇ ਦੁੱਖ ਪਾਉਂਦੇ ਨੇ, ਉਹਨਾਂ ਨੂੰ ਦੁੱਖ ਮਿਲਦਾ। ਕਿਉਂ ਮਿਲਦਾ? ਜਿਹੜੇ ਦਰ ਤੋਂ ਅਸੀਂ ਖਾਂਦੇ ਹਾਂ, ਜਿਹੜੇ ਦਰ ਦਾ ਦਿੱਤਾ ਅਸੀਂ ਹਰ ਰੋਜ਼ ਅਰਦਾਸ ਤਾਂ ਕਰਦੇ ਹਾਂ, ਤੇਰੇ ਦਰ ਦੇ ਮੰਗਤੇ ਸਿਰਫ ਕਹਿਣ ਮਾਤਰ ਮੰਗਤੇ ਹਾਂ, ਅਰਦਾਸ ਹੀ ਕਰਦੇ ਹਾਂ ਵੀ ਅਸੀਂ ਮੰਗਤੇ ਹਾਂ, ਪਰ ਅਸੀਂ ਮੰਗਤਿਆਂ ਦੀ ਤਰ੍ਹਾਂ ਇੱਥੇ ਰਹਿੰਦੇ ਨਹੀਂ ਹੈਗੇ, ਅਸੀਂ ਮੰਗਤੇ ਨਹੀਂ ਬਣਦੇ ਹੈਗੇ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਦੂਜੇ ਲੋਕੀ ਬਹੁਤ ਦੁੱਖ ਪਾਇਆ। ਜਿਹੜਾ ਦੂਜਾ ਬਣ ਕੇ ਭਾਵੇਂ ਸੇਵਾ ਕਰਦਾ ਹੈ, ਭਾਵੇਂ ਗੁਰੂ ਜੀ ਦੀ ਪੂਜਾ ਕਰਦਾ ਹੈ, ਉਹਨੂੰ ਦੁੱਖ ਹੀ ਮਿਲਦਾ, ਸੁੱਖ ਨਹੀਂ ਮਿਲਦਾ ਹੈ ਜੀ।
ਸਤਿਗੁਰ ਮੈਨੋ ਏਕ ਦਿਖਾਇਆ।
ਧੰਨ ਗੁਰੂ ਅਮਰਦਾਸ ਜੀ ਰਹਿਮਤ ਕਰਦੇ ਨੇ, ਸੱਚੇ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਸਾਨੂੰ ਇੱਕ ਵਿਖਾਇਆ ਹੈ, ਭਾਵ ਦੂਜੇ ਬਣਨ ਹੀ ਨਹੀਂ ਦਿੱਤਾ, ਦੂਜੇ ਬਣਨ ਹੀ ਨਹੀਂ ਦਿੱਤਾ। ਧੰਨ ਗੁਰੂ ਅਮਰਦਾਸ ਜੀ ਸੱਚੇ ਸਤਿਗੁਰ ਰਾਤ ਨੂੰ ਉੱਠੇ ਤੇ ਉੱਠ ਕੇ ਸੇਵਾਦਾਰ ਨੂੰ ਆਖਿਆ, ਭਾਈ ਬੁੱਧੂ ਜੀ ਉੱਠੋ। ਇਹ ਬੜਾ ਹੈਰਾਨ ਹੋਇਆ, ਅੱਗੇ ਤਾਂ ਗੁਰੂ ਮਹਾਰਾਜ ਜੀ ਗਿਆਰਾਂ ਬਾਰਾਂ ਵਜੇ ਨਹੀਂ ਉੱਠਦੇ ਹੁੰਦੇ ਤੇ ਇਹਨਾਂ ਦੇ ਵਿਸ਼ਰਾਮ ਦਾ ਸਮਾਂ, ਤੇ ਅੱਜ ਮੈਨੂੰ ਵੀ ਉਠਾ ਲਿਆ। ਸਤ ਬਚਨ ਕਰਕੇ ਉੱਠ ਪਿਆ, ਤੁਰ ਪਏ ਨੇ। ਜਦੋਂ ਚੁਬਾਰੇ ਚੋਂ ਥੱਲੇ ਉਤਰੇ ਨੇ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਦਾ ਖੜਾਕ ਸੁਣ ਕੇ ਇੱਕ ਦੋ ਸੇਵਾਦਾਰ ਹੋਰ ਉੱਠ ਪਏ ਨੇ, ਬਾਹਰ ਆ ਗਏ ਨੇ। ਜਦੋਂ ਬਾਹਰ ਆਏ ਨੇ, ਆਪ ਜੀ ਨੇ ਵੇਖਿਆ ਹੋਣਾ ਗੁਰੂ ਮਹਾਰਾਜ ਜੀ ਦੇ ਚੁਬਾਰੇ ਤੋਂ ਲੈ ਕੇ ਬਾਉਲੀ ਸਾਹਿਬ ਹੈ ਜਿਹੜਾ, ਇਹਦੇ ਵਿੱਚ ਕਾਫੀ ਫਾਸਲਾ ਹੈ, ਕਾਫੀ ਦੂਰੀ ਹੈ। ਹੁਣ ਤਾਂ ਘਰ ਬਣੇ ਨੇ ਨਾ, ਪਹਿਲੋਂ ਇੱਥੇ ਘਰ ਨਹੀਂ ਸਨ, ਪਿੰਡ ਦੂਰ ਸੀ ਤੇ ਬਾਉਲੀ ਸਾਹਿਬ ਸੀ ਜਿਹੜਾ ਇਹ ਵਖਰੇਵੇਂ ਤੇ ਸੀ, ਪਾਸੇ ਸੀ। ਜਿੱਧਰ ਗੁਰੂ ਮਹਾਰਾਜ ਜੀ ਦਾ ਚੁਬਾਰਾ ਹੈ, ਇੱਧਰ ਪਿਛਲੇ ਪਾਸੇ ਪਿੰਡ ਵਸਿਆ ਹੋਇਆ ਸੀ, ਅੱਗੇ ਨਹੀਂ ਸੀ। ਰਹੋ ਵਿਚਾਰ, ਗੁਰੂ ਮਹਾਰਾਜ ਜੀ ਬਾਹਰ ਆਏ ਨੇ, ਨਾਲ ਪੰਜ ਚਾਰ ਜਾਣੇ ਨੇ। ਤੇ ਕੀ ਹੋ ਰਿਹਾ ਹੈ, ਜਿੱਥੇ ਬਾਉਲੀ ਸਾਹਿਬ ਹੈ ਨਾ, ਉੱਥੇ ਮਸਾਲ ਜਗ ਰਹੀ ਹੈ, ਚਾਨਣ ਹੋ ਰਿਹਾ ਹੈ। ਤੇ ਮਸਾਲ ਹੈ ਜਿਹੜੀ ਉਹ ਕਿਸੇ ਨੇ ਹੱਥ ਦੇ ਵਿੱਚ ਪਕੜੀ ਹੋਈ ਹੈ ਤੇ ਤੁਰਿਆ ਫਿਰਦਾ ਜਿਵੇਂ ਕੁਝ ਲੱਭਦਾ ਫਿਰਦਾ ਹੋਵੇ, ਜਿਵੇਂ ਅਸੀਂ ਬੈਟਰੀ ਲੈ ਕੇ ਕੁਝ ਲੱਭਦੇ ਹਾਂ ਨਾ। ਤੇ ਧੰਨ ਗੁਰੂ ਅਮਰਦਾਸ ਜੀ ਨੇ ਪੁੱਛਿਆ, ਭਾਈ ਇਹ ਕੌਣ ਏ? ਕਹਿੰਦੇ ਜੀ ਪਤਾ ਨਹੀਂ ਕੌਣ ਏ, ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਗੁਆਚਿਆ ਤੇ ਲੱਭ ਰਿਹਾ ਹੈ। ਤੇ ਗੁਰੂ ਮਹਾਰਾਜ ਜੀ ਨੇ ਆਖਿਆ, ਧੰਨ ਗੁਰੂ ਰਾਮਦਾਸ ਜੀ ਨੇ ਆ ਗਏ ਨੇ। ਜਦੋਂ ਆਏ ਨੇ ਤੇ ਧੰਨ ਗੁਰੂ ਰਾਮਦਾਸ ਜੀ ਨੇ ਵੇਖਿਆ ਵੀ ਗੁਰੂ ਮਹਾਰਾਜ ਜੀ ਆ ਗਏ ਨੇ ਅੱਧੀ ਰਾਤ ਨੂੰ, ਤੇ ਦੋਵੇਂ ਹੱਥ ਜੋੜ ਕੇ ਗੁਰੂ ਮਹਾਰਾਜ ਜੀ ਦੇ ਚਰਨ ਪਕੜ ਕੇ ਤੇ ਉੱਤੇ ਸਿਰ ਰੱਖ ਦਿੱਤਾ ਹੈ। ਅੱਖਾਂ ਚੋਂ ਹੰਝੂ ਆ ਗਏ ਨੇ ਪ੍ਰੇਮ ਦੇ ਨਾਲ, ਵਿਰਾਗ ਦੇ ਨਾਲ। ਸੱਚੇ ਸਤਿਗੁਰ ਤੁਸੀਂ ਇਸ ਵੇਲੇ ਇਤਨੀ ਖੇਚਲਾ, ਜੇ ਕੋਈ ਕੰਮ ਸੀ ਤੇ ਮੈਨੂੰ ਬੁਲਾ ਲੈਣਾ ਸੀ। ਗੁਰੂ ਅਮਰਦਾਸ ਜੀ ਕਹਿੰਦੇ ਕੰਮ ਕੋਈ ਨਹੀਂ ਸੀ, ਅਸੀਂ ਪੁੱਛਣ ਆਏ ਹਾਂ ਵੀ ਤੁਸੀਂ ਇਤਨੀ ਰਾਤ ਇੱਥੇ ਕੀ ਕਰਦੇ ਹੋ? ਗੁਰੂ ਰਾਮਦਾਸ ਜੀ ਨੇ ਜਵਾਬ ਦਿੱਤਾ, ਸੱਚੇ ਸਤਿਗੁਰ ਸੰਗਤਾਂ ਸੇਵਾ ਕਰਦੀਆਂ ਨੇ ਬਾਉਲੀ ਸਾਹਿਬ ਦੀਆਂ, ਤੇ ਜਾਂਦੇ ਹੋਏ ਨਾ ਬੱਠਲ ਤੇ ਝਾੜੂ ਤੇ ਕਈਆਂ ਨੇ ਜਿਹੜੀਆਂ ਇਹ ਕਈ ਵਾਰੀ ਖੰਡਾ ਜਾਂਦੇ ਨੇ, ਸਾਂਭ ਕੇ ਨਹੀਂ ਜਾਂਦੇ।
ਇਹ ਐਵੇਂ ਛੱਡ ਜਾਂਦੇ ਨੇ, ਜਦੋਂ ਛੁੱਟੀ ਹੁੰਦੀ ਹੈ, ਜਿੱਥੇ ਹੁੰਦਾ ਉੱਥੇ ਹੀ ਰੱਖ ਜਾਂਦੇ ਨੇ, ਤੇ ਮੈਂ ਇਹ ਸੰਭਾਲਦਾ ਫਿਰਦਾ। ਫਿਰ ਤੁਸੀਂ ਕਿਉਂ ਸੰਭਾਲਦੇ ਹੋ ਜਦੋਂ ਸੰਗਤ ਨਹੀਂ ਸੰਭਾਲਦੀ? ਸਵਾਲ ਹੋ ਗਿਆ। ਹੱਥ ਜੋੜ ਕੇ ਕਹਿੰਦਾ, ਸੱਚੇ ਸਤਿਗੁਰ ਮੈਂ ਦੂਜਾ ਨਹੀਂ, ਉਹ ਦੂਜੇ ਨੇ। ਜੇ ਮੈਂ ਦੂਜਾ ਹੁੰਦਾ ਤੇ ਮੈਂ ਵੀ ਉਹਨਾਂ ਦੀ ਤਰ੍ਹਾਂ ਇਸ ਸਮਾਨ ਨੂੰ ਦੂਜਾ ਸਮਝ ਕੇ, ਕਿਉਂਕਿ ਦੂਜੇ ਨੂੰ ਅਸੀਂ ਨਹੀਂ ਸੰਭਾਲਦੇ, ਅਸੀਂ ਆਪਣੇ ਨੂੰ ਸੰਭਾਲਦੇ ਹਾਂ, ਇੱਕ ਨੂੰ ਸੰਭਾਲਦੇ ਹਾਂ। ਸੱਚੇ ਸਤਿਗੁਰ ਮੈਂ ਦੂਜਾ ਨਹੀਂ ਹੈਗਾ, ਮੈਂ ਇੱਕ ਹਾਂ। ਤੁਸੀਂ ਮੈਨੂੰ ਇੱਕ ਦੇ ਨਾਲ ਜੋੜਿਆ ਤੇ ਇੱਕ ਹੀ ਵਿਖਾਇਆ, ਮੈਂ ਇੱਕ ਹੀ ਵੇਖਿਆ। ਸੋ ਧੰਨ ਗੁਰੂ ਮਹਾਰਾਜ ਜੀ ਇੱਥੇ ਕਿਰਪਾ ਕਰਦੇ ਨੇ, ਸਤਿਗੁਰ ਮੈਨੂੰ ਏਕ ਦਿਖਾਇਆ। ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਸਾਨੂੰ ਇੱਕ ਦੇ ਨਾਲ ਜੋੜਦੇ ਨੇ ਤੇ ਇੱਕ ਵਿਖਾਉਂਦੇ ਨੇ। ਇੱਕ ਹੋਣਾ ਕਿਵੇਂ ਹੈ ਇਹ ਦੱਸ ਰਹੇ ਹਨ ਜੀ।
ਮੇਰਾ ਪ੍ਰਭ ਮੌਲਿਆ ਸਦ ਬਸੰਤ।
ਅੱਗੇ ਧੰਨ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਸਾਡਾ ਪ੍ਰਭੂ ਪਰਮਾਤਮਾ ਹੈ। ਮੌਲਿਆ ਦਾ ਅਰਥ ਹੁੰਦਾ ਮਸਤ ਰਹਿਣ ਵਾਲਾ, ਆਨੰਦ ਦੇ ਵਿੱਚ ਰਹਿਣ ਵਾਲਾ। ਮੇਰਾ ਪ੍ਰਭ ਮੌਲਿਆ ਸਦ ਬਸੰਤ, ਜਿਵੇਂ ਬਸੰਤ ਰੁੱਤ ਛੇ ਰੁੱਤਾਂ ਦੇ ਵਿੱਚੋਂ ਇਹ ਰਾਣੀ ਰੁੱਤ ਮੰਨੀ ਗਈ ਹੈ ਨਾ, ਤੇ ਬੜੀ ਆਨੰਦ ਦੇਣ ਵਾਲੀ, ਸੁੱਖ ਦੇਣ ਵਾਲੀ ਰੁੱਤ ਹੈ। ਉਸੇ ਤਰ੍ਹਾਂ ਸਾਡਾ ਪ੍ਰਭੂ ਪਰਮਾਤਮਾ ਜਿਹੜਾ ਇਹ ਵੀ ਆਨੰਦ ਦੇ ਵਿੱਚ ਰਹਿੰਦਾ, ਇਹ ਵੀ ਮੌਲਿਆ ਰਹਿੰਦਾ ਹੈ ਜੀ।
ਇਹੋ ਮਨ ਮੌਲਿਆ ਗਾਏ ਗੁਣ ਗੋਬਿੰਦ।
ਤੇ ਜਦੋਂ ਇਹ ਮਨ ਮਸਤ ਹੁੰਦਾ ਹੈ, ਆਨੰਦ ਦੇ ਵਿੱਚ ਹੁੰਦਾ, ਤੇ ਫਿਰ ਇਹ ਵੀ ਉਸ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਜੋ ਅਕਾਲ ਪੁਰਖ ਵਾਹਿਗੁਰੂ ਹੈ, ਸਾਡਾ ਪ੍ਰਭੂ ਹੈ, ਇਹ ਸਦਾ ਆਨੰਦ ਦੇ ਵਿੱਚ ਰਹਿੰਦਾ। ਸਤ ਸੁਹਾਣ ਸਦਾ ਮਨ ਚਾਉ, ਜਪਜੀ ਸਾਹਿਬ ਦੇ ਅੰਦਰ ਇਹ ਤੁਕ ਆਉਂਦੀ ਹੈ। ਸਤ ਸੁਹਾਣ, ਸਤ ਦਾ ਅਰਥ ਹੁੰਦਾ ਸੱਚ ਸਰੂਪ, ਸੁਹਾਣ ਦਾ ਅਰਥ ਹੁੰਦਾ ਸੋਹਣਾ। ਉਹ ਸੱਚਾ ਵੀ ਸਭ ਤੋਂ ਹੈ ਤੇ ਸੋਹਣਾ ਵੀ ਸਭ ਤੋਂ ਹੈ। ਸਦਾ ਮਨ ਚਾਉ, ਤੇ ਉਹਦੇ ਮਨ ਦੇ ਵਿੱਚ ਸਦਾ ਚਾਅ ਰਹਿੰਦਾ, ਆਨੰਦ ਦੇ ਵਿੱਚ ਰਹਿੰਦਾ। ਇਹ ਤਿੰਨ ਗੁਣ ਨੇ ਉਸ ਪ੍ਰਭੂ ਪਰਮਾਤਮਾ ਦੇ ਵਿੱਚ। ਜਿਹੜਾ ਸਦਾ ਆਨੰਦ ਦੇ ਵਿੱਚ ਰਵੇ, ਸਦਾ ਚਾਅ ਦੇ ਵਿੱਚ ਰਵੇ, ਉਹਨੂੰ ਆਖਦੇ ਨੇ ਮੌਲਿਆ। ਮੇਰਾ ਪ੍ਰਭ ਮੌਲਿਆ ਸਦ ਬਸੰਤ, ਮੇਰਾ ਪ੍ਰਭੂ ਪਰਮਾਤਮਾ ਆਨੰਦ ਦੇ ਵਿੱਚ ਰਹਿੰਦਾ ਹੈ ਤੇ ਸਦਾ ਹੀ ਸਾਡੇ ਲਈ ਬਸੰਤ ਬਣੀ ਰਹਿੰਦੀ ਹੈ। ਸਾਡਾ ਮਨ ਹੈ ਜਿਹੜਾ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਣ ਕੇ ਮਸਤ ਰਹਿੰਦਾ ਹੈ ਜੀ।
ਰਹਾਉ। ਗੁਰ ਪੁੱਛਹੁ ਤੁਮ ਕਰਹੁ ਵਿਚਾਰ।
ਵਿਸ਼ਰਾਮ ਲਾ ਕੇ ਧੰਨ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਇੱਕ ਸਾਨੂੰ ਹਦਾਇਤ ਦਿੰਦੇ ਨੇ, ਗੁਰ ਪੁੱਛੋ, ਸਾਨੂੰ ਗੁਰੂ ਤੋਂ ਪੁੱਛ ਕੇ ਚੱਲਣਾ ਚਾਹੀਦਾ, ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੀ ਆਗਿਆ ਦੇ ਵਿੱਚ ਰਹਿਣਾ ਚਾਹੀਦਾ। ਤੁਮ ਕਰੋ ਵਿਚਾਰ, ਤੇ ਗੁਰੂ ਮਹਾਰਾਜ ਜੀ ਤੋਂ ਜਦੋਂ ਅਸੀਂ ਪੁੱਛਦੇ ਹਾਂ ਨਾ, ਫਿਰ ਉਸ ਗੱਲ ਦੇ ਉੱਤੇ ਅਸੀਂ ਵਿਚਾਰ ਵੀ ਕਰਨੀ ਹੈ। ਗੁਰੂ ਤੋਂ ਪੁੱਛ ਕੇ ਚੱਲਣਾ ਹੈ ਤੇ ਸਦਾ ਵਿਚਾਰਵਾਨ ਹੋ ਕੇ ਆਪਣੇ ਜੀਵਨ ਨੂੰ ਜਿਉਣਾ ਹੈ। ਅਸਲ ਵਿੱਚ ਮਨੁੱਖ ਹੈ ਨਾ ਜਿਹੜਾ, ਇਹਦਾ ਜੀਵਨ ਇਹ ਭਾਵੇਂ ਚੰਗਾ ਹੈ ਤੇ ਭਾਵੇਂ ਮਾੜਾ ਹੈ, ਉਹ ਉਸ ਦੇ ਅੰਦਰ ਚੱਲ ਰਹੀਆਂ ਵਿਚਾਰਾਂ ਦੇ ਉੱਤੇ ਨਿਰਭਰ ਕਰਦਾ ਹੈ। ਉਸ ਦੇ ਅੰਦਰ ਵਿਚਾਰਾਂ ਕਿਸ ਪ੍ਰਕਾਰ ਦੀਆਂ ਚੱਲਦੀਆਂ ਨੇ, ਉਹ ਅੰਦਰੋਂ ਕਿਸ ਵਿਚਾਰ ਨੂੰ ਦੁਹਰਾ ਰਹੀ ਹੈ। ਜੇ ਵਿਚਾਰ ਚੱਲ ਰਹੀ ਹੈ ਨੇਕੀ ਵਾਲੀ ਤੇ ਉਹ ਮਨੁੱਖ ਨੇਕ ਹੋਏਗਾ, ਕਿਉਂਕਿ ਨੇਕੀ ਵਾਲੀ ਵਿਚਾਰ ਦੇ ਨਾਲ ਨੇਕ ਕੰਮ ਕੀਤਾ ਜਾਂਦਾ ਹੈ, ਚੰਗਾ ਕੰਮ ਕੀਤਾ ਜਾਂਦਾ ਹੈ। ਜੇ ਮਨੁੱਖ ਦੇ ਅੰਦਰ ਵਿਚਾਰ ਬੁਰੀ ਚੱਲ ਰਹੀ ਹੈ ਤੇ ਉਹ ਨੇਕ ਨਹੀਂ ਹੋ ਸਕਦਾ, ਉਹ ਮਨੁੱਖ ਹੈ ਜਿਹੜਾ ਉਹ ਫਿਰ ਬੁਰਾ ਹੋਏਗਾ, ਉਹ ਬੁਰੇ ਪਾਸੇ ਚੱਲੇਗਾ। ਗੁਰ ਪੁੱਛੋ, ਅਸੀਂ ਗੁਰੂ ਨੂੰ ਪੁੱਛਣਾ, ਗੁਰੂ ਮਹਾਰਾਜ ਜੀ ਨੇ ਹਦਾਇਤ ਕੀਤੀ ਹੈ, ਤੁਮ ਕਰੋ ਵਿਚਾਰ। ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਤੇ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੀਆਂ ਵਿਚਾਰਾਂ ਕਰੀਏ ਜੀ। ਤਾਂ ਪ੍ਰਭ, ਤਾਂ ਪ੍ਰਭ,
ਮੇਰਾ ਤਾਂ ਪ੍ਰਭ ਸਾਚੇ ਲੱਗੈ ਪਿਆਰ।
ਫਿਰ ਪਰਮਾਤਮਾ ਦੇ ਨਾਲ ਸਾਡਾ ਪਿਆਰ ਪਵੇਗਾ। ਜਿਹੜਾ ਗੁਰੂ ਮਹਾਰਾਜ ਜੀ ਨੇ ਗੱਲ ਕੀਤੀ ਨਾ ਅੰਦਰ ਦੀ ਪੂਜਾ ਦੀ, ਅਸੀਂ ਗੁਰੂ ਨੂੰ ਪੁੱਛ ਕੇ ਚੱਲਾਂਗੇ, ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਚੱਲਾਂਗੇ ਤੇ ਗੁਰੂ ਮਹਾਰਾਜ ਜੀ ਦੇ ਸ਼ਬਦ ਦੀਆਂ ਵਿਚਾਰਾਂ ਕਰਾਂਗੇ, ਅੰਦਰੋਂ ਵਿਚਾਰਾਂ ਗੁਰੂ ਵਾਲੀਆਂ ਰੱਖਾਂਗੇ ਤੇ ਫਿਰ ਪ੍ਰਭੂ ਪਰਮਾਤਮਾ ਕਿਰਪਾ ਕਰੇਗਾ। ਤਾਂ ਪ੍ਰਭ ਸਾਚੇ ਲੱਗੈ ਪਿਆਰ, ਫਿਰ ਜਾ ਕੇ ਕਿਤੇ ਪ੍ਰਭੂ ਪਰਮਾਤਮਾ ਸੱਚੇ ਦੇ ਨਾਲ ਪ੍ਰੇਮ ਬਣਦਾ ਹੈ ਜੀ।
ਆਪ ਛੋਡ ਹੋਏ ਦਾਸਤ ਭਾਈ।
ਦਾਸਤ ਸ਼ਬਦ ਜਿਹੜਾ ਇਹ ਦਸਤੇ ਤੋਂ ਬਣਿਆ ਹੈ। ਜਿਵੇਂ ਦਾਤੀ ਏ, ਜਿੱਥੋਂ ਉਹਨੂੰ ਫੜਿਆ ਜਾਂਦਾ ਉਹਨੂੰ ਦਸਤਾ ਆਖਿਆ ਜਾਂਦਾ ਹੈ। ਕਹੀ ਏ, ਜਿੱਥੋਂ ਉਹਨੂੰ ਫੜਿਆ ਜਾਂਦਾ ਹੈ, ਡੰਡਾ ਹੁੰਦਾ ਲੱਕੜ ਦਾ, ਉਹਨੂੰ ਦਸਤਾ ਆਖਿਆ ਜਾਂਦਾ ਹੈ। ਆਪ ਛੋੜ ਦਾਸਤ ਭਾਏ, ਆਪਣਾ ਛੱਡ ਦੇਣਾ ਤੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੇ ਹੱਥ ਦੇ ਵਿੱਚ ਆਪਣਾ ਦਸਤਾ ਫੜਾ ਦੇਣਾ ਅਸੀਂ। ਭਾਵ ਆਪਣੇ ਆਪ ਨੂੰ ਗੁਰੂ ਦੇ ਹੱਥ ਦੇ ਵਿੱਚ ਰੱਖਣਾ ਹੈ, ਆਪਣੇ ਆਪ ਨੂੰ ਗੁਰੂ ਦੇ ਹੱਥ ਦੇ ਵਿੱਚ ਰੱਖਣਾ ਹੈ। ਰੱਖਣਾ ਕਿਵੇਂ ਹੈ? ਦਾਸਤ ਭਾਏ, ਜਿਵੇਂ ਨਾ ਇੱਕ ਦਸਤਾ ਹੁੰਦਾ ਹੈ, ਦਸਤੇ ਤੋਂ ਫੜਿਆ ਹੋਵੇ ਤੇ ਉਹ ਸੰਦ ਜਿਹੜਾ ਉਹ ਸਾਰੇ ਦਾ ਸਾਰਾ ਕੰਟਰੋਲ ਦੇ ਵਿੱਚ ਰਹਿੰਦਾ ਹੈ, ਉਹਦੇ ਤੋਂ ਕੰਮ ਲਿਆ ਜਾਂਦਾ ਹੈ। ਉਸੇ ਤਰ੍ਹਾਂ ਆਪਣੇ ਅੰਦਰ ਇੱਕ ਦਾਸਤ ਭਾਏ, ਦਾਸਾ ਭਾਵ ਹੈ ਨਾ ਜਿਹੜਾ, ਉਹ ਬਣਾ ਕੇ ਰੱਖਣਾ ਵੀ ਅਸੀਂ ਦਾਸ ਹਾਂ ਤੇ ਆਪਾ ਭਾਵੇਂ ਜਿਹੜਾ ਇਹ ਛੱਡ ਦੇਣਾ। ਆਪ ਛੋੜ, ਆਪਣੇ ਆਪ ਨੂੰ ਛੱਡ ਕੇ ਹੋਏ ਦਾਸਤ ਭਾਏ, ਦਾਸਤ ਦਸ ਦਾਸ ਵਾਲੀ ਭਾਵਨਾ ਵਾਲੇ ਬਣ ਕੇ ਰਹਿਣਾ ਹੈ ਜੀ।
ਤਉ ਜਗ ਜੀਵਨ ਵਸੈ ਮਨ ਆਏ।
ਫਿਰ ਜਗਤ ਨੂੰ ਜੀਵਨ ਵਾਲਾ ਪ੍ਰਭੂ ਇਹ ਜਿਹੜਾ ਇਹ ਸਾਡੇ ਮਨ ਦੇ ਵਿੱਚ ਵਸ ਜਾਂਦਾ। ਹੁਣ ਗੁਰਬਾਣੀ ਦੀਆਂ ਤੁਕਾਂ ਔਖੀਆਂ ਵੀ ਨਹੀਂ ਹੈਗੀਆਂ ਤੇ ਗੁਰੂ ਮਹਾਰਾਜ ਜੀ ਨੇ ਕੋਈ ਇੱਥੇ ਕਸਰ ਵੀ ਨਹੀਂ ਛੱਡੀ। ਗੁਰੂ ਜੀ ਨੇ ਇਹ ਵੀ ਸਾਨੂੰ ਦੱਸ ਦਿੱਤਾ ਹੈ, ਤਾਂ ਪ੍ਰਭ ਸੱਚੇ ਲੱਗੇ ਪਿਆਰ। ਜੇ ਅਸੀਂ ਸ਼ਿਕਾਇਤ ਕਰਾਂਗੇ ਨਾ ਵੀ ਰੱਬ ਦੇ ਨਾਲ ਸਾਡਾ ਪਿਆਰ ਤਾਂ ਪੈਂਦਾ ਹੀ ਨਹੀਂ, ਤੇ ਗੁਰੂ ਮਹਾਰਾਜ ਜੀ ਨੇ ਕਹਿਤਾ ਗੁਰ ਪੁੱਛੋ ਤੁਮ ਕਰੋ ਵਿਚਾਰ, ਪਹਿਲੋਂ ਗੁਰੂ ਨੂੰ ਪੁੱਛ। ਭਾਵ ਜੋ ਵੀ ਕਰਨਾ ਗੁਰੂ ਨੂੰ ਪੁੱਛ ਕੇ ਕਰਨਾ ਹੈ, ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਕਰਨਾ ਹੈ ਤੇ ਵਿਚਾਰਵਾਨ ਹੋ ਕੇ ਕਰਨਾ ਹੈ। ਇਹ ਨਹੀਂ ਵੀ ਗੁਰੂ ਨੂੰ ਪੁੱਛ ਲਿਆ ਤੇ ਵਿਚਾਰਵਾਨ ਨਹੀਂ, ਅੰਦਰ ਵਿਚਾਰਾਂ ਮਾਰੀਆਂ, ਇੱਥੇ ਅਰਦਾਸ ਕਰ ਗਿਆ, ਹੁਕਮਨਾਮਾ ਲੈ ਲਿਆ ਤੇ ਉੱਥੇ ਜਾ ਕੇ ਜਦੋਂ ਕਣਕ ਵੱਢਣ ਲੱਗਾ ਨਾ, ਉਦੋਂ ਅੰਦਰ ਦੀਆਂ ਵਿਚਾਰਾਂ ਨੇ ਜਿਹੜੀਆਂ ਉਹ ਗਲਤ ਬੁਰੀਆਂ ਵਿਚਾਰਾਂ ਚੱਲ ਪਈਆਂ, ਫਿਰ ਨਹੀਂ ਗੱਲ ਬਣੇਗੀ। ਵਿਚਾਰਾਂ ਸ਼ੁੱਧ ਰੱਖਣੀਆਂ ਨੇ, ਪਵਿੱਤਰ ਰੱਖਣੀਆਂ ਨੇ। ਜਿਵੇਂ ਸਤਿਕਾਰ ਭਾਵਨਾ ਨਾਲ ਆਣ ਕੇ ਗੁਰੂ ਨੂੰ ਪੁੱਛਿਆ ਨਾ, ਉਵੇਂ ਸਤਿਕਾਰ ਭਾਵਨਾ ਵਾਲੀਆਂ ਵਿਚਾਰਾਂ ਦੇ ਨਾਲ ਹੀ ਅੱਗੇ ਵਾਲਾ ਕਾਰਜ ਜਿਹੜਾ ਉਹਨੂੰ ਕਰਦੇ ਰਹਿਣਾ ਹੈ। ਫਿਰ ਪ੍ਰਭੂ ਪਰਮਾਤਮਾ ਦੇ ਨਾਲ ਸਾਡਾ ਪਿਆਰ ਹੋਏਗਾ। ਆਪ ਛੋੜ ਹੋਏ ਦਾਸਤ ਭਾਏ। ਤੇ ਜਦੋਂ ਕੋਈ ਕੰਮ ਕਰਦਾ ਨਾ, ਉਦੋਂ ਇਹ ਆਖੇ ਵੀ ਇਹ ਤਾਂ ਮੇਰੇ ਤੋਂ ਹੀ ਹੋ ਗਿਆ, ਇਹ ਮਾੜੀ ਗੱਲ ਏ, ਹਉਮੈ ਆ ਗਈ ਏ, ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਆਪਾ ਭਾਵ ਛੱਡ ਕੇ ਤੇ ਦਾਸਾ ਭਾਵ ਦੇ ਵਿੱਚ ਰਹਿਣਾ। ਤੋ ਜਗ ਜੀਵਨ ਵਸੇ ਮਨਾਏ, ਫਿਰ ਰੱਬ ਮਨ ਦੇ ਵਿੱਚ ਵਸ ਜਾਂਦਾ ਹੈ ਜੀ।
ਭਗਤ ਕਰੇ ਸਦ ਵੇਖੈ ਹਜੂਰ।
ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਭਗਤੀ ਏ, ਨਾਮ ਜਪਦਾ ਰਵੇ ਤੇ ਪਰਮਾਤਮਾ ਨੂੰ ਸਦਾ ਹਾਜ਼ਰ ਨਾਜ਼ਰ ਜਾਣਨਾ ਕਰੇ ਜੀ।
ਮੇਰਾ ਪ੍ਰਭ ਸਦ ਰਹਿਆ ਭਰਪੂਰ।
ਪ੍ਰਭੂ ਪਰਮਾਤਮਾ ਸਾਡਾ ਹੈ ਤੇ ਇਹ ਸਦੀਵੀ ਭਰਪੂਰ ਹੈ। ਇਸ ਦਾ ਅਰਥ ਹੁੰਦਾ ਹੈ ਹਰ ਥਾਂ ਤੇ ਵਿਆਪਕ, ਲਬਾ ਲਬ ਭਰਿਆ ਹੋਇਆ, ਕਿਤੇ ਵੀ ਊਣਾ ਨਹੀਂ ਹੈ ਜੀ।
ਇਸ ਭਗਤੀ ਕਾ ਕੋਈ ਜਾਣੈ ਭੇਉ।
ਭੇਉ ਦਾ ਅਰਥ ਹੁੰਦਾ ਭੇਤ। ਇਹ ਭਗਤੀ ਏ, ਇਹਦਾ ਇੱਕ ਭੇਤ ਹੈ। ਜੇ ਕੋਈ ਉਸ ਭੇਤ ਨੂੰ ਜਾਣ ਲਵੇ, ਉਹ ਭੇਤ ਕੀ ਏ? ਇੱਕ ਤਾਂ ਦਾਸਾ ਭਾਵ ਬਣਾ ਕੇ ਰੱਖਣਾ, ਦਾਸ ਬਣ ਕੇ ਰਹਿਣਾ ਅੰਦਰੋਂ, ਤੇ ਦੂਸਰਾ ਜਦੋਂ ਦਾਸ ਬਣ ਗਿਆ ਫਿਰ ਆਪਾ ਭਾਵ ਤਾਂ ਹੋਣਾ ਹੀ ਨਹੀਂ ਚਾਹੀਦਾ। ਜੇ ਆਪਾ ਭਾਵੇ ਤੇ ਫਿਰ ਦਾਸਾ ਭਾਵ ਨਹੀਂ। ਵਿਚਾਰਾਂ ਨੇ ਜਿਹੜੀਆਂ ਉਹ ਬੰਦਗੀ ਵਾਲੀਆਂ ਹੀ ਅੰਦਰ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ, ਬਾਕੀ ਵਿਚਾਰਾਂ ਨਹੀਂ ਹੋਣੀਆਂ ਚਾਹੀਦੀਆਂ। ਪ੍ਰਭੂ ਪਰਮਾਤਮਾ ਦੇ ਪਰਾਇਣ ਹੋ ਜਾਣਾ ਹੈ, ਆਪਾ ਭਾਵ ਜਿਹੜਾ ਇਹਨੂੰ ਖੋ ਦੇਣਾ ਹੈ। ਇਸ ਭਗਤੀ ਦਾ ਜੇ ਕੋਈ ਇਸ ਤਰ੍ਹਾਂ ਦਾ ਭੇਤ ਜਾਣ ਲੈਂਦਾ ਹੈ ਜੀ,
ਸਭ ਮੇਰਾ ਪ੍ਰਭ ਆਤਮ ਦਿਓ।
ਤੇ ਸਾਰਿਆਂ ਦੇ ਵਿੱਚ ਸਾਡਾ ਪ੍ਰਭੂ ਪਰਮਾਤਮਾ ਜੋ ਆਤਮਿਕ ਰੂਪ ਹੋ ਕੇ ਵਸਿਆ ਹੋਇਆ ਤੇ ਸਾਰਿਆਂ ਨੂੰ ਪ੍ਰੇਰਣਾ ਦੇ ਰਿਹਾ ਹੈ ਜੀ।
ਆਪੇ ਸਤਿਗੁਰ ਮੇਲ ਮਿਲਾਏ।
ਉਹ ਆਪ ਹੀ ਕਿਰਪਾ ਕਰਦਾ, ਸੱਚੇ ਸਤਿਗੁਰ ਦੇ ਨਾਲ ਮੇਲ ਮਿਲਾਪ ਬਣਾ ਦਿੰਦਾ ਹੈ।
ਜਗ ਜੀਵਨ ਸਿਓ ਆਪ ਚਿਤ ਲਾਏ।
ਜਗਤ ਨੂੰ ਜੀਵਨ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ ਤੇ ਆਪ ਹੀ ਕਿਰਪਾ ਕਰਦਾ ਹੈ, ਉਹਦੇ ਨਾਲ ਸਾਡਾ ਚਿੱਤ ਜਿਹੜਾ ਇਹ ਜੁੜ ਜਾਂਦਾ ਹੈ।
ਮਨ ਤਨ ਹਰਿਆ ਸਹਿਜ ਸੁਭਾਏ।
ਫਿਰ ਮਨ ਵੀ ਹਰਾ ਹੋ ਜਾਂਦਾ, ਤਨ ਵੀ ਹਰਾ ਹੋ ਜਾਂਦਾ। ਸਹਿਜ ਸੁਭਾਇ ਦਾ ਅਰਥ ਹੈ ਸੁਤੇ ਸਿੱਧ, ਆਪਣੇ ਆਪ। ਜਿਹੜਾ ਆਪਣੇ ਆਪ ਹੋਵੇ ਨਾ, ਉਹਨੂੰ ਸੁਤੇ ਸਿੱਧ ਕਹਿੰਦੇ। ਕਰਨਾ ਨਹੀਂ ਪੈਂਦਾ, ਜੇ ਕਰਾਂਗੇ ਤੇ ਫਿਰ ਵਿਖਾਵਾ ਏ, ਕਰਨਾ ਨਹੀਂ ਪੈਂਦਾ, ਆਪੇ ਹੀ ਤਨ ਜਿਹੜਾ ਇਹਦੇ ਵਿੱਚ ਹਰਿਆਵਲ ਆ ਜਾਂਦੀ ਏ, ਆਪੇ ਹੀ ਮਨ ਜਿਹੜਾ ਇਹਦੇ ਵਿੱਚ ਹਰਿਆਵਲ ਆ ਜਾਂਦੀ। ਮਨ ਦੀ ਹਰਿਆਵਲ ਕੀ ਏ? ਮਨ ਦੇ ਵਿੱਚ ਕੋਮਲਤਾ ਹੀ ਆ ਜਾਣੀ। ਮਨ ਜਿਹੜਾ ਇਹਦੇ ਵਿੱਚ ਕੋਮਲਤਾ ਹੀ ਆ ਜਾਣੀ, ਕਠੋਰਤਾ ਹੀ ਹੈ ਜਿਹੜੀ ਇਹਦਾ ਨਾਸ ਹੋ ਜਾਣਾ, ਹੰਕਾਰ ਦਾ ਨਾਸ ਹੋ ਜਾਣਾ, ਇਹਨੂੰ ਆਖਦੇ ਨੇ ਮਨ ਦਾ ਨਰਮ ਹੋ ਜਾਣਾ, ਮਨ ਦਾ ਹਰਾ ਹੋ ਜਾਣਾ, ਮਨ ਦਾ ਕੋਮਲ ਹੋ ਜਾਣਾ। ਤੇ ਸਰੀਰ ਹੈ ਜਿਹੜਾ ਇਹਦੀ ਕੋਮਲਤਾ ਹੀ ਇਹ ਹੈ ਕਿ ਜਦੋਂ ਕੁਝ ਕਰਦਾ ਨਾ, ਫਿਰ ਉਹਦੇ ਵਿੱਚ ਵਿਖਾਵਾ ਨਹੀਂ ਰਹਿੰਦਾ। ਕੇਵਲ ਤੇ ਕੇਵਲ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਰਹਿਮਤ ਦੇ ਨਾਲ ਸੁਤੇ ਸਿੱਧ ਆਪੇ ਹੀ ਸਾਰਾ ਕੁਝ ਹੁੰਦਾ ਰਹਿੰਦਾ ਹੈ ਜੀ।
ਨਾਨਕ ਨਾਮ ਰਹੇ ਲਿਵ ਲਾਏ।
ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਅਸੀਂ ਪ੍ਰਭੂ ਪਰਮਾਤਮਾ ਦਾ ਨਾਮ ਜੋ ਧੰਨ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਬਖਸ਼ਿਸ਼ ਕੀਤਾ, ਵਾਹਿਗੁਰੂ ਗੁਰਮੰਤਰ, ਉਹਦੇ ਨਾਲ ਪ੍ਰੇਮ ਬਣਾ ਕੇ ਰੱਖੀਏ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਸੱਚੇ ਸਤਿਗੁਰ ਧੰਨ ਗੁਰੂ ਅਮਰਦਾਸ ਜੀ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ।